ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਅੰਦਰ ਬਿਰਾਜਮਾਨ ਸਾਧ ਸੰਗਤ, ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਇਸ ਗੱਲ ਦੀ ਮਾਫੀ ਚਾਹੁੰਦੇ ਕਿ ਆਪਣੇ ਬਾਰੇ ਦੱਸ ਨਹੀਂ ਸਕੇ ਕਿ ਅਸੀਂ ਹਾਜ਼ਰ ਹੋਏ ਦੀਵਾਨ 'ਚ। ਆਮ ਤੌਰ ਤੇ ਬੋਲਣ ਵਾਲੇ ਵੱਧ ਸਮਾਂ ਖਾ ਜਾਂਦੇ ਨੇ। ਚਲੋ, ਮੈਂ ਉਹਨਾਂ 'ਚੋਂ ਜਿਹੜਾ ਘੱਟ ਖਾਵਾਂਗਾ ਆਪਦੀ ਮਿਲੀ ਹੋਈ ਮਿਆਦ ਤੋਂ ਵੀ। ਤੁਸੀਂ ਕੀਰਤਨ ਸਰਵਣ ਕਰ ਰਹੇ ਸਨ ਸਾਰੇ, ਤੇ ਸਭ ਇਹ ਤੋਂ ਬਾਅਦ ਵੀ ਜਿਨ੍ਹਾਂ ਸੱਜਣਾਂ ਨੇ ਗੁਰਬਾਣੀ ਜਸ ਗਾਇਨ ਕਰਨਾ ਹੈ, ਇਹਦੇ ਵਿਚਕਾਰ ਮਿਲੇ ਹੋਏ ਸਮੇਂ ਅੰਦਰ ਤੁਹਾਡੇ ਨਾਲ ਦੋ ਤਿੰਨ ਗੱਲਾਂ ਸਾਂਝੀਆਂ ਕਰਨੀਆਂ ਨੇ, ਜੋ ਮੇਰੀ ਮੱਤ ਬੁੱਧ ਅਨੁਸਾਰ ਨੇ। ਹੋ ਸਕਦਾ ਉਹਦੇ 'ਚ ਕੁਝ ਗਲਤ ਹੋਵੇ ਜਾਂ ਤੁਹਾਨੂੰ ਠੀਕ ਨਾ ਲੱਗੇ, ਤੇ ਉਹਦੇ ਲਈ ਪਹਿਲਾਂ ਖਿਮਾ ਜਾਚਨਾ ਹੈ। ਇੱਥੇ ਤੁਸੀਂ ਸਾਰੇ ਜਦੋਂ ਗੁਰਦੁਆਰਾ ਸਾਹਿਬ ਅੰਦਰ ਕੀਰਤਨ ਸਰਵਣ ਕਰਦੇ ਹੋ ਤੇ ਇੱਕ ਜਿਹੜੀ ਪਿਰਤ ਚੱਲੀ ਹੋਈ ਹੈ ਨਵੀਂ, ਜੋ ਕਿਸੇ ਸੱਜਣਾ ਨੇ ਬਹੁਤ ਮਿਹਨਤ ਕੀਤੀ ਹੈ, ਅਸੀਂ ਸਾਰੇ ਵੇਂਹਦੇ ਹਾਂ ਤੁਹਾਡੇ ਸਾਹਮਣੇ, ਉੱਧਰ ਵੀ ਇੱਧਰ ਵੀ, ਕਿਸੇ ਨੇ ਬਿਨਾਂ ਕੋਈ ਪੈਸਾ ਲਿਆਂ ਪੰਥ ਦੀ ਸੇਵਾ ਅੰਦਰ ਗੁਰਬਾਣੀ ਦੀ ਵਿਆਖਿਆ ਅੰਗਰੇਜ਼ੀ ਵਿੱਚ ਤੇ ਨਾਲ ਨਾਲ ਗੁਰਬਾਣੀ ਨੂੰ ਰੋਮਨ ਅੱਖਰਾਂ ਵਿੱਚ ਲਿਖ ਕੇ ਸਾਡੇ ਲਈ ਭੇਟ ਕੀਤਾ ਹੈ। ਮੇਰੀ ਜਿਹੜੀ ਬੇਨਤੀ ਹੈ, ਉਹ ਇਸੇ ਸੰਬੰਧ 'ਚ ਹੈ, ਬੋਲੀ ਦੇ ਅਤੇ ਲਿਪੀ ਦੇ ਅੱਖਰਾਂ ਦੇ ਸੰਬੰਧ 'ਚ, ਕਿ ਤੁਸੀਂ ਜੋ ਇੱਥੇ ਕਿਸੇ ਵੀ ਕਾਰਨ, ਕਿਸੇ ਵੀ ਤਰ੍ਹਾਂ ਆ ਗਏ ਹੋ, ਤੁਹਾਡੇ ਚੋਂ ਬਹੁਤ ਘੱਟ ਨੇ ਹੁਣ ਵਾਪਸ ਜਾਣਾ ਹੈ ਉੱਥੇ ਜਿੱਥੋਂ ਆਏ ਹੋ। ਮੇਰੀ ਮੁਰਾਦ ਪੰਜਾਬ ਤੋਂ ਆ ਜਾਂ ਉਸ ਧਰਤੀ ਤੋਂ ਜਿਹੜੀ ਸਾਡੇ ਪੁਰਖਿਆਂ ਕੋਲ ਸੀ। ਸਾਡੇ ਸਾਰਿਆਂ ਦੇ ਮਨਾਂ 'ਚ ਬੜੀਆਂ ਗੱਲਾਂ ਦੇ ਵਖਰੇਵੇਂ ਹੋ ਸਕਦੇ ਨੇ, ਜਾਤ ਦੇ, ਇਲਾਕੇ ਦੇ, ਸਾਰੇ ਕਾਸੇ ਦੇ, ਪਰ ਮਨੁੱਖ ਹੋਣ ਦੇ ਨਾਤੇ ਸਾਰਿਆਂ ਦੇ ਮਨਾਂ 'ਚ ਇੱਕ ਸਾਂਝੀ ਗੱਲ ਤੇ ਜ਼ਰੂਰ ਹੈ ਕਿ ਉਹਨਾਂ ਦੇ ਬੱਚੇ ਉਹਨਾਂ ਦੀ ਵਿਰਾਸਤ ਨਾਲ ਜੁੜੇ ਰਹਿਣ। ਮੇਰੇ ਖਿਆਲ 'ਚ ਇਸ ਗੱਲ ਤੋਂ ਕੋਈ ਮੁਨਕਰ ਨਹੀਂ ਹੋਏਗਾ, ਕੋਈ ਨਹੀਂ ਚਾਹੇਗਾ ਕਿ ਉਹਦੇ ਬੱਚੇ ਉਹਦੇ ਵਿਰਸੇ ਨਾਲ ਨਾ ਜੁੜਨ। ਤੇ ਉਹਦੇ ਲਈ ਅਸੀਂ ਜੋ ਕਰਦੇ ਹਾਂ, ਇੱਕ ਤੇ ਇਹ ਹੈ ਕਿ ਜਿੱਥੇ ਸਾਡੇ ਬੰਦੇ ਗਏ ਨੇ, ਉਹਨਾਂ ਨੇ ਸਭ ਤੋਂ ਪਹਿਲਾਂ ਗੁਰੂ ਘਰ ਬਣਾਏ, ਗੁਰੂ ਦਾ ਆਸਰਾ ਲਿਆ, ਨਾਲ ਦੀ ਨਾਲ ਪੰਜਾਬੀ ਪੜ੍ਹਾਉਣ ਦਾ ਪ੍ਰਬੰਧ ਕੀਤਾ ਆਪਣੀ ਹੈਸੀਅਤ ਅਤੇ ਸਮਰੱਥਾ ਅਨੁਸਾਰ।
ਜੋ ਇੱਥੇ ਪੁਰਾਣੇ ਵਸੇ ਨੇ, ਉਹ ਜਾਣਦੇ ਨੇ ਕਿ ਸਾਡੇ ਪੁਰਖਿਆਂ ਦਾ ਇੱਕ ਵੱਡਾ ਹਿੱਸਾ, ਕੋਈ 10,000 ਕਹਿੰਦਾ ਹੈ, ਕੋਈ 20,000 ਕਹਿੰਦਾ ਹੈ, ਜੋ ਕੋਈ ਅੱਧੀ ਸਦੀ ਪਹਿਲਾਂ ਇੱਥੇ ਆ ਵਸਿਆ। ਉਹਨਾਂ ਦੀ ਦੂਜੀ ਤੀਜੀ ਪੀੜ੍ਹੀ ਹੋ ਗਈ ਹੈ, ਤਾਂ ਉਹਨਾਂ ਚੋਂ ਕਿੰਨੇ ਨੇ ਜਿਹੜੇ ਪੰਜਾਬੀ ਬੋਲ ਸਕਦੇ, ਜਿਹੜੇ ਪੰਜਾਬੀ ਲਿਖ ਸਕਦੇ? ਜਦੋਂ ਅਸੀਂ ਆਪਣੇ ਆਪ ਨੂੰ ਸਿੱਖ ਅਖਵਾਇਆ ਜਾਂ ਮੰਨਿਆ, ਤਾਂ ਸਾਡੇ ਤੇ ਇੱਕ ਗੱਲ ਜਿਹੜੀ ਜ਼ਿੰਮੇਵਾਰੀ ਬਣ ਜਾਂਦੀ ਹੈ, ਉਹ ਹੈ ਸਾਡੇ ਅੱਖਰ, ਸਾਡੇ ਬੋਲ, ਜੋ ਸਾਨੂੰ ਵਿਰਸੇ ਚੋਂ ਮਿਲੇ ਨੇ, ਜੋ ਸਾਨੂੰ ਗੁਰੂਆਂ ਨੇ ਬਖਸ਼ੇ ਨੇ। ਅਸੀਂ ਉਹ ਆਪਣੇ ਬੱਚਿਆਂ ਨੂੰ ਕਿਸ ਹਾਲ 'ਚ, ਕਿਸ ਰੂਪ 'ਚ ਦੇ ਕੇ ਜਾਵਾਂਗੇ, ਇਹ ਸਾਡੀ ਜੀਵਨ ਕਮਾਈ ਦਾ ਸਭ ਤੋਂ ਅਹਿਮ ਹਿੱਸਾ ਹੋਏਗਾ। ਤੁਸੀਂ ਆਪਣੇ ਬੱਚਿਆਂ ਲਈ ਵਧੀਆ ਵੱਡੇ ਘਰ, ਉਹਨਾਂ ਕੋਲ ਚੰਗੀ ਪੜ੍ਹਾਈ, ਸਭ ਕੁਝ ਛੱਡ ਕੇ ਜਾਓ, ਕਾਰ ਕੋਠੀ ਵਗੈਰਾ, ਪਰ ਅਸੀਂ ਉਹਨਾਂ ਨੂੰ ਆਪਣੇ ਵਿਰਸੇ ਦਾ ਕਿੰਨਾ ਗਿਆਨ ਦੇ ਕੇ ਜਾਵਾਂਗੇ? ਮੈਂ ਇੱਥੇ ਜਦੋਂ ਗੁਰੂ ਘਰ ਦੇ ਵਿੱਚ ਦਾਖਲ ਹੋਣ ਲੱਗਿਆ ਤਾਂ ਇੱਕ ਮਾਂ ਆਪਣੇ ਬੱਚੇ ਨੂੰ ਅੰਗਰੇਜ਼ੀ 'ਚ ਕੁਝ ਕਹਿ ਰਹੀ ਸੀ। ਮੈਂ ਕਿਸੇ ਦਾ ਦੋਸ਼ ਕੱਢਣ ਦੀ ਇੱਛਾ ਨਹੀਂ ਰੱਖਦਾ। ਇਹ ਸਾਡੀ ਸਾਰਿਆਂ ਦੀ ਇੱਕ ਸਾਂਝੀ ਮੁਸ਼ਕਲ ਹੈ, ਸਮੱਸਿਆ ਹੈ, ਇੱਕ ਔਕੜ ਹੈ, ਸਭ ਨੇ ਰਲ ਕੇ ਹੱਲ ਕਰਨੀ ਹੈ। ਕਿਸੇ ਕੋਲੇ ਸਮਾਂ ਵਾਧੂ ਹੈ, ਕਿਸੇ ਕੋਲੇ ਜਾਣਕਾਰੀ ਵਾਧੂ ਹੈ, ਕਿਸੇ ਕੋਲ ਪੈਸਾ ਵਾਧੂ ਹੈ। ਸਾਡੀ ਇਹ ਸਾਂਝੀ ਮੁਸ਼ਕਲ ਹੈ। ਜਿੱਦਾਂ ਹੁਣ ਤੁਹਾਡੇ ਨਾਲ ਮੈਂ ਗੱਲ ਕੀਤੀ ਇਹ ਅੱਖਰਾਂ ਦੀ, ਰੋਮਨਾਂ ਦੀ, ਅਸੀਂ ਸੇਵਾ ਕਰਦੇ ਹਾਂ, ਇਹ ਕਰਿਆ ਜੋ ਕਿ ਸਾਨੂੰ ਇਹ ਜ਼ਰੂਰਤ ਕਿਉਂ ਪਈ ਕਿ ਅਸੀਂ ਗੁਰੂ ਦੇ ਅੱਖਰਾਂ ਨੂੰ ਰੋਮਨ ਅੱਖਰਾਂ 'ਚ ਲਿਖੀਏ? ਇਹ ਕਿਹਦੇ ਵਾਸਤੇ ਕਰਿਆ ਅਸੀਂ? ਬੱਚਿਆਂ ਵਾਸਤੇ ਕਰਿਆ। ਜਿਹੜੇ ਸੱਜਣ ਇਸ ਗੱਲ ਨੂੰ ਸਮਝਦੇ ਨੇ ਕਿ ਅੱਖਰਾਂ ਦਾ ਮੁੱਲ ਕਿੰਨਾ ਜ਼ਿਆਦੇ ਆ, ਉਹ ਦੱਸ ਸਕਦੇ ਨੇ ਕਿ ਅਸੀਂ ਆਪਣੇ ਹੱਥੀਂ ਕੀ ਕਰ ਰਹੇ ਹਾਂ। ਬੱਚਿਆਂ ਨੂੰ ਪੰਜਾਬੀ ਬੋਲਣ ਸਿਖਾਉਣੀ ਇਹਦੇ ਤੋਂ ਵੱਧ ਜ਼ਰੂਰੀ ਹੈ ਲਿਖਣ ਸਿਖਾਉਣਾ। ਜੇ ਅਸੀਂ ਲਿਖਣ ਲਈ ਬੱਚੇ ਨੂੰ ਅੱਖਰ ਹੋਰ ਦੇ ਦਿੱਤੇ ਤੇ ਅਸੀਂ ਅਣਜਾਣੇ 'ਚ ਹੀ ਉਹਨੂੰ ਇੱਕ ਐਸੇ ਰਾਹ ਪਾ ਦਿੱਤਾ ਜਿਹੜਾ ਵਿਰਾਸਤ ਤੋਂ ਬਹੁਤ ਦੂਰ ਜਾਂਦਾ ਹੈ, ਵਿਰਾਸਤ ਨਾਲ ਉਹਦਾ ਕੋਈ ਸੰਬੰਧ ਨਹੀਂ ਹੈ। ਇਹ ਮੇਰੀ ਸਮਝ ਅਨੁਸਾਰ ਮੈਨੂੰ ਜੋ ਲੱਗਦਾ ਦੱਸ ਰਿਹਾ, ਜੋ ਮੈਂ ਪੜ੍ਹਿਆ ਸੁਣਿਆ।
ਕਿ ਅਸੀਂ ਆਪਣੇ ਬੱਚਿਆਂ ਨੂੰ ਜੇ ਵਿਰਾਸਤ 'ਚ ਆਪਣੀ ਉਹ ਇਤਿਹਾਸ ਜਾਂ ਧਰਮ ਦੇਣਾ ਚਾਹੁੰਦੇ ਹਾਂ, ਤਾਂ ਸਾਨੂੰ ਇਹਨਾਂ ਬੱਚਿਆਂ ਨੂੰ ਹਰ ਗੱਲ, ਹਰ ਚੀਜ਼, ਹਰ ਖਿਆਲ ਆਪਣੀ ਬੋਲੀ ਦਿਆਂ ਲਫ਼ਜ਼ਾਂ 'ਚ, ਸ਼ਬਦਾਂ 'ਚ ਦੇਣਾ ਪਏਗਾ। ਤਦ ਉਹਨਾਂ ਨੂੰ ਦੁਨੀਆ ਦੀ ਹਰ ਚੀਜ਼ ਦਾ ਨਾਂ, ਹਰ ਖਿਆਲ ਦਾ ਨਾਂ ਆਪਣੇ ਅੱਖਰਾਂ 'ਚ ਲਿਖਣ ਸਿਖਾਉਣਾ ਪਵੇਗਾ। ਇਹਦੇ ਤੋਂ ਵੱਧ ਜਾਂ ਘੱਟ ਹੋਰ ਕੋਈ ਸਾਡੇ ਕੋਲ ਰਸਤਾ ਨਹੀਂ ਹੈ। ਇਹ ਮੈਂ ਬੇਨਤੀ ਤਾਂ ਕਰਦਾ ਕਿ ਮੈਂ ਵੇਂਹਦਾ ਪਿਆ, ਦੁਨੀਆ 'ਚ ਖੋਜਾਂ ਹੋ ਗਈਆਂ ਬਹੁਤ ਜ਼ਿਆਦਾ ਇੱਦਾਂ ਦੀਆਂ ਕਿ ਜਿਹੜੇ ਲੋਕੀ 1960 ਤੋਂ ਪਹਿਲਾਂ ਅਮਰੀਕਾ 'ਚ ਵਸੇ, ਉਹਨਾਂ ਦੀ ਤੀਜੀ ਪੀੜ੍ਹੀ 'ਚੋਂ ਪੰਜ ਜਾਂ ਚਾਰ ਬੰਦੇ ਐਸੇ ਨੇ ਜਿਹੜੇ ਆਪਣੇ ਪੁਰਖਿਆਂ ਦੀ ਬੋਲੀ ਬੋਲ ਸਕਦੇ ਨੇ। ਕਈ ਹਜ਼ਾਰਾਂ ਬੰਦਾ ਉਹਨਾਂ ਮੁਲਕਾਂ ਦੀ ਉਸੇ ਬੋਲੀ ਦਾ, ਉਸੇ ਧਰਮ ਦਾ, ਸਾਰੇ ਕਾਸੇ ਦਾ ਹਿੱਸਾ ਹੋ ਗਿਆ ਹੈ ਦੋ ਦੋ ਪੀੜ੍ਹੀਆਂ ਬਾਅਦ। ਤੇ ਜੇ ਤੁਸੀਂ ਇਹ ਚਾਹੁੰਦੇ ਕਿ ਕੋਈ ਮੁਸ਼ਕਲ ਨਹੀਂ ਹੈ, ਫਿਰ ਕੋਈ ਮੇਰੀ ਗੱਲ ਦਾ ਕੋਈ ਮੁੱਲ ਨਹੀਂ ਹੈ ਉਹਨਾਂ ਸੱਜਣਾਂ ਲਈ। ਜਿਨ੍ਹਾਂ ਲਈ ਇਹ ਹੈ ਕਿ ਉਹ ਚਾਹੁੰਦੇ ਨੇ ਕਿ ਉਹਨਾਂ ਦੇ ਬੱਚੇ ਜੁੜੇ ਰਹਿਣ, ਤਾਂ ਉਹਨਾਂ ਲਈ ਇਹ ਬੇਨਤੀ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਸੱਚਮੁੱਚ ਵਿੱਚ, ਹੁਣ ਜੋ ਕੀਰਤਨ ਹੋਇਆ, ਉਹ ਕਿਹਨਾਂ ਨੂੰ ਸਮਝ ਪਏਗਾ? ਜਿਨ੍ਹਾਂ ਨੂੰ ਪੰਜਾਬੀ ਬੋਲੀ ਸਮਝ ਆਉਂਦੀ। ਕਿਹਨਾਂ ਨੂੰ ਗੁਰਬਾਣੀ ਪਾਠ ਕਰਨਾ ਚੰਗਾ ਲੱਗੇਗਾ? ਜਿਨ੍ਹਾਂ ਨੂੰ ਉਹ ਅੱਖਰ ਪਛਾਣ ਆਉਂਦੇ। ਜੇ ਅਸੀਂ ਆਪਣੇ ਹੱਥੀਂ ਸੇਵਾ ਕਰਦਿਆਂ ਇਹ ਰਾਹ ਅਪਣਾ ਲਿਆ ਕਿ ਜਿਹੜੇ ਅੱਖਰ ਸਾਨੂੰ ਗੁਰੂ ਨੇ ਲਿਖ ਕੇ ਦਿੱਤੇ, ਅਸੀਂ ਉਹ ਛੱਡ ਕੇ ਰੋਮਨਾਂ ਦੇ ਅੱਖਰ ਅਪਣਾਉਂਦੇ, ਤਾਂ ਦੁਨੀਆ ਇਹ ਜਾਣਦੀ ਹੈ ਕਿ ਜਿਹਦੇ ਅੱਖਰ ਛਪਦੇ ਨੇ, ਅੱਖਰਾਂ ਦੇ ਨਾਲ ਬੋਲੀ ਆਉਂਦੀ ਹੈ, ਬੋਲੀ ਦੇ ਨਾਲ ਖਿਆਲ ਆਉਂਦਾ ਹੈ। ਮੇਰੇ ਮੂੰਹੋਂ ਜੋ ਸ਼ਬਦ ਨਿਕਲ ਰਹੇ ਨੇ, ਉਹ ਮੇਰੇ ਖਿਆਲ ਨੇ, ਨਾ ਸਿਰਫ ਖਿਆਲ ਨੇ, ਉਹ ਮੇਰਾ ਕਿਰਦਾਰ ਨੇ, ਮੇਰਾ ਸਭ ਕੁਝ ਹੈ। ਜੋ ਬੋਲ ਬੱਚੇ ਦੇ ਦਿਮਾਗ 'ਚ ਅਸੀਂ, ਉਹਦੇ ਮਨ ਤੇ ਅਸੀਂ ਪਾ ਦਿੱਤੇ ਇੱਕ ਇੱਕ ਬੂੰਦ ਕਰਕੇ, ਉਹ ਵੇਖਣਾ ਹੈ, ਉਹ ਬੂੰਦ ਤੁਹਾਡੇ ਵਿਰਸੇ ਦੀ ਹੈ ਕਿ ਨਹੀਂ ਹੈ। ਇਹ ਤੁਹਾਡੇ ਸਾਹਮਣੇ ਇੱਕ ਵੱਡਾ ਸਵਾਲ ਹੈ ਜੋ ਤੁਸੀਂ ਖਾਸ ਕਰਕੇ ਇੱਥੇ ਆ ਗਏ ਹੋ। ਇਹ ਨਹੀਂ ਕਿ ਪੰਜਾਬ 'ਚ ਸਭ ਹੀ ਖੈਰ ਸੁੱਖ ਹੈ, ਪਰ ਮੈਂ ਜਿਹੜੀ ਗੱਲ ਤੁਹਾਡੇ ਨਾਲ ਕਰਨੀ ਚਾਹੁੰਦਾ ਉਹ ਇਹੀ ਹੈ ਕਿ ਅੱਖਰਾਂ ਦਾ ਜਿਹੜਾ ਮਹੱਤਵ ਹੈ, ਉਹ ਇੰਨਾ ਜ਼ਿਆਦਾ ਹੈ, ਸਾਡੀ ਜ਼ਿੰਦਗੀ ਤੋਂ ਵੀ ਜ਼ਿਆਦਾ ਹੈ।